ਆਹ ਵਾਲਾ ਡਿਜ਼ਾਈਨ ਪਸੰਦ ਹੈ?
ਹਾਂ।
ਫਿਰ ਐਂ ਕਰਦੇ ਹਾਂ, ਆਪਾਂ ਕਲਰ ਦੋਨੇ ਅੱਡ ਅੱਡ ਮੰਗਾ ਲੈਂਦੇ ਆ, ਡਿਜ਼ਾਈਨ ਸੇਮ ਮੰਗਾ ਲੈਂਦੇ ਆ।
ਹਾਂ, ਦੋ ਇਕੱਠੇ ਮੰਗਾ ਲਈ।
ਹਾਂਜੀ, ਆਹ ਕੋਟ ਸੈੱਟ ਵੀ ਵਧੀਆ ਮੰਮੀ।
ਹਾਂ, ਇੱਕ ਮੈਨੂੰ ਇਹ ਵੀ ਲੈ ਦੀ।
ਉਹ ਵੀ ਮੰਗਾ ਲੈਂਦੇ ਹਾਂ ਆਪਾਂ।
ਹਾਂ, ਬਾਕੀ ਸਿਮਰਨ ਨੂੰ ਪੁੱਛ ਲਾਂਗੇ।
ਜੀ ਮੇਰੀ ਗੱਲ ਸੁਣੋ, ਫੋਨ ਆਈ ਜਾਂਦਾ, ਫੋਨ ਤਾਂ ਚੱਕ ਲਓ।
ਹਾਂਜੀ ਹਾਂਜੀ ਹਾਂਜੀ। ਅਸੀਂ ਜ਼ਰੂਰੀ ਗੱਲ ਕਰ ਰਹੇ ਹਾਂ, ਤੂੰ ਚੱਕ ਲੈ।
ਭੂਆ ਜੀ ਦਾ ਫੋਨ। ਹੈਲੋ।
ਹੈਲੋ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ। ਹੋਰ ਠੀਕ ਹੋ ਸਾਰੇ?
ਹਾਂਜੀ ਹਾਂਜੀ, ਸਾਰੇ ਵਧੀਆ, ਤੁਸੀਂ ਦੱਸੋ?
ਬਸ ਵਧੀਆ ਚੱਲੀ ਜਾਂਦਾ।
ਹਾਂਜੀ।
ਮੈਂ ਕਿਹਾ ਚਲੋ ਹੁਣ ਤੁਹਾਨੂੰ ਰੋਟੀ ਕਰ ਦਈਏ, ਬਹੁਤ ਲੇਟ ਹੋ ਗਈ, ਛੇ ਮਹੀਨੇ ਹੋ ਗਏ ਤੁਹਾਡੇ ਵਿਆਹ ਹੋਏ ਨੂੰ। ਕੰਮ ਚੱਲਦਾ ਸੀ ਨਾ ਘਰ।
ਹਾਂਜੀ। ਹਾਂਜੀ ਹਾਂਜੀ।
ਤਾਂ ਮੈਂ ਕਿਹਾ ਚਲੋ ਹੁਣ ਮੈਂ ਫ੍ਰੀ ਜੀ ਹਾਂ ਤੇ ਹੁਣ ਕਹਿ ਦਿੰਨੀ ਆ ਵੀ ਰੋਟੀ ਤੇ ਆ ਜਾਣਗੇ। ਹੁਣ ਮੈਂ ਟਿਕਟਾਂ ਬੁੱਕ ਕਰਤੀਆਂ ਤੁਹਾਡੀਆਂ ਤੇ ਤਿਆਰੀ ਖਿੱਚ ਲਓ ਤੁਸੀਂ।
ਠੀਕ ਆ ਭੂਆ ਜੀ, ਮੈਂ ਦੱਸ ਦਿੰਦੀ ਹਾਂ ਇਹਨਾਂ ਨੂੰ।
ਠੀਕ ਆ।
ਹਾਂਜੀ।
ਚੱਲ ਠੀਕ ਆ।
ਓਕੇ।
ਓਕੇ।
ਮੇਰੀ ਗੱਲ ਸੁਣੋ, ਭੂਆ ਜੀ ਦਾ ਫੋਨ ਸੀਗਾ, ਕਹਿੰਦੇ ਰੋਟੀ ਕਰਨੀ ਆ ਮੈਂ ਤੁਹਾਨੂੰ, ਟਿਕਟਾਂ ਮੈਂ ਬੁੱਕ ਕਰਾਤੀਆਂ ਨੇ ਤੁਹਾਡੀਆਂ।
ਮੇਰਾ ਭੂਆ ਨੂੰ ਵੀ ਯਾਦ ਆਈ ਕਿ ਰੋਟੀ ਕਰਨੀ ਆ। ਚਲੋ ਵਧੀਆ ਹੀ ਹੋਇਆ ਮੰਮੀ ਜੀ। ਆਪਾਂ ਐ ਕਰਦੇ ਹਾਂ, ਆਨਲਾਈਨ ਮੰਗਾਉਣ ਨੂੰ ਰਹਿਣ ਦਿੰਦੇ ਆ, ਆਪਾਂ ਮਾਰਕੀਟ ਚਲਦੇ ਆ, ਸੀਤਾ ਸੋਏ ਸੂਟ ਲੈ ਆਉਂਦੇ ਆ।
ਹਾਂ। ਚੱਲ ਮੈਂ ਵੀ ਕੋਟ ਸੈੱਟ ਲੈ ਆਉਂਦੀ ਹਾਂ, ਮੈਨੂੰ ਵੀ ਬੜੀ ਦੇਰ ਹੋ ਗਈ ਭੂਆ ਤੇਰੀ ਨੂੰ ਮਿਲੀ ਨੂੰ, ਮੈਂ ਵੀ ਨਾਲ ਬਹਾਨੇ ਨਾਲ ਮਿਲ ਆਉਂਗੀ।
ਹਾਂਜੀ, ਗੱਲ ਤਾਂ ਸਹੀ ਹੈ। ਤੂੰ ਐ ਕਰ ਸਿਮਰਨ, ਉਹਨਾਂ ਨੂੰ ਪੁੱਛ ਲੈ ਵੀ ਕਦੋਂ ਜਾਣਾ ਵਾ ਤੇ ਅਸੀਂ ਮਾਰਕੀਟ ਜਾ ਕੇ ਆਨੇ ਆ।
ਤੁਸੀਂ ਰੁਕ ਜਾਓ, ਮੈਂ ਹੁਣੇ ਭੂਆ ਨੂੰ ਫੋਨ ਲਾ ਕੇ ਪੁੱਛਦੀ ਹਾਂ। ਹੈਲੋ।
ਹੈਲੋ।
ਭੂਆ ਜੀ, ਮੈਂ ਪੁੱਛਣਾ ਸੀਗਾ ਕਦੋਂ ਦੀਆਂ ਟਿਕਟਾਂ ਤੇ ਕਿੰਨੇ ਵਜੇ ਦੀਆਂ ਨੇਗੀਆਂ?
ਪਰਸੋਂ ਦੀਆਂ ਨੇ, ਦਸ ਵਜੇ ਦੀਆਂ।
ਠੀਕ ਆ, ਤੇ ਟਿਕਟਾਂ ਸਾਡੀਆਂ ਇਕੱਠੀਆਂ ਹੀ ਨੇ ਨਾ ਤਿੰਨੇ?
ਤਿੰਨ?
ਹਾਂਜੀ।
ਤਿੰਨ ਨੀ ਹੈਗੀਆਂ, ਦੋ ਨੇ ਤੇ ਤੇਰੀ ਤੇ ਬਾਵੇ ਦੀ।
ਠੀਕ ਹੈ।
ਆਹ ਕੀ ਗੱਲ ਹੋਈ? ਭੂਆ ਜੀ ਨੂੰ ਪਤਾ ਵਾ ਵੀ ਅਸੀਂ ਜਿੱਥੇ ਜਾਂਦੇ ਤਿੰਨੇ ਜਣੇ ਇਕੱਠੇ ਜਾਂਦੇ ਆ।
ਚੱਲ ਕੋਈ ਨਾ, ਫਿਰ ਕੀ ਹੋਇਆ, ਤੁਸੀਂ ਦੋਨੇ ਜਾਇਓ ਤਾਂ ਇਹਨਾਂ ਨੇ ਚਾਅ ਕੀਤਾ, ਤੁਸੀਂ ਦੋਨੇ ਜਾਇਓ ਰੋਟੀ ਤੇ।
ਉਹ ਨਹੀਂ ਮੰਮੀ, ਛੇ ਮਹੀਨੇ ਬਾਅਦ ਬੁਲਾ ਰਹੇ ਆ, ਉਹ ਵੀ ਫੋਨ ਤੇ ਬੇਇੱਜ਼ਤੀ ਕਰ ਰਹੇ ਆ।
ਚੱਲ ਕੋਈ ਨਾ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ। ਮੇਰਾ ਤਾਂ ਵੈਸੇ ਹੀ ਦਿਲ ਕਰਦਾ ਸੀ ਮਿਲਣ ਨੂੰ, ਮੈਂ ਫੇਰ ਜਾ ਆਉਂਗੀ, ਤੁਸੀਂ ਜਾਇਓ ਦੋਨੇ ਜਣੇ।
ਮੰਮੀ, ਸਿੱਧੀ ਗੱਲ ਆ, ਜਿੱਥੇ ਤੁਹਾਨੂੰ ਜਾਂ ਸਾਨੂੰ ਇਕੱਠੇ ਬੁਲਾਣਗੇ ਨਾ ਤਾਂ ਅਸੀਂ ਜਾਣਾ, ਨਹੀਂ ਤਾਂ ਨਹੀਂ ਜਾਣਾ। ਮੇਰੇ ਵੱਲੋਂ ਕੋਰੀ ਨਾ ਵਾ, ਤੁਸੀਂ ਜਿੰਨਾ ਮਰਜ਼ੀ ਕਹੀ ਜਾਓ, ਤੁਹਾਨੂੰ ਵੀ ਮੈਂ ਇਕੱਲੇ ਨਹੀਂ ਭੇਜਣਾ, ਇਕੱਠੇ ਹੀ ਜਾਣਾ ਆਪਾਂ।
ਹੈਲੋ।
ਹੈਲੋ।
ਭੂਆ ਭੂਆ ਜੀ, ਸੋਰੀ, ਅਸੀਂ ਨਾ ਆ ਨਹੀਂ ਸਕਦੇ।
ਹੈਲੋ। ਕਿਉਂ?
ਸਾਨੂੰ ਨਾ ਕੋਈ ਜ਼ਰੂਰੀ ਕੰਮ ਪੈ ਗਿਆ ਤਾਂ ਉੱਧਰ ਜਾਣਾ ਸਾਡਾ ਜ਼ਰੂਰੀ ਆ।
ਕਿਉਂ, ਪਹਿਲਾਂ ਤਾਂ ਤੁਸੀਂ ਕਹਿਤਾ ਸੀ ਠੀਕ ਆ।
ਭੂਆ ਜੀ, ਜੇ ਸੱਚ ਦੱਸਾਂ ਨਾ, ਸਾਡਾ ਇੱਦਾਂ ਆਉਣ ਦਾ ਮਨ ਨਹੀਂ ਕਰਦਾ।
ਕਿਉਂ, ਮੇਰੀ ਕੋਈ ਇੱਜ਼ਤ ਨਹੀਂ ਹੈਗੀ? ਮੇਰੀ ਕਦਰ ਨਹੀਂ ਕਰਦੇ ਤੁਸੀਂ? ਮੈਂ ਫੋਨ ਕੀਤਾ ਤੁਹਾਨੂੰ ਸਪੈਸ਼ਲ ਰੋਟੀ ਵਾਸਤੇ। ਛੇ ਮਹੀਨੇ ਹੋ ਗਏ ਮੈਨੂੰ ਉਡੀਕਦੀ ਨੂੰ।
ਮੈਂ ਨਾ ਉਸ ਮੈਂ ਨਾ ਉਸ ਘਰ ਦੀ ਨੂੰਹ ਹਾਂ ਅਤੇ ਜਿੱਥੇ ਮੰਮਾ ਨੂੰ ਵੀ ਨਾਲ ਬੁਲਾਉਣਗੇ ਨਾ, ਅਸੀਂ ਨਾਲ ਹੀ ਜਾਵਾਂਗੇ ਮੰਮਾ ਦੇ, ਅਸੀਂ ਇਕੱਲੇ ਨਹੀਂ ਜਾ ਸਕਦੇ। ਜੇ ਸਾਡੀਆਂ ਤਿੰਨਾਂ ਦੀਆਂ ਟਿਕਟਾਂ ਹੋਣਗੀਆਂ ਤਾਂ ਸਾਨੂੰ ਤੁਸੀਂ ਰੋਟੀ 'ਤੇ ਬੁਲਾ ਲਿਓ।
ਸਿਮਰਨ ਪੁੱਤ, ਤੂੰ ਏਦਾਂ ਕਿਉਂ ਕੀਤਾ? ਤੂੰ ਕਿਉਂ ਰੋਟੀ ਤੋਂ ਮਨਾ ਕਰਤਾ?
ਮੰਮਾ, ਜਿਹੜਾ ਬੰਦਾ ਤੁਹਾਡੀ ਇੱਜ਼ਤ ਨਹੀਂ ਨਾ ਕਰਦਾ, ਉਹ ਮੇਰੇ ਲਈ ਕਿਸੇ ਕੰਮ ਦਾ ਨਹੀਂ। ਮੈਂ ਨਾ ਤੁਹਾਡੀ ਨੂੰਹ ਵੀ ਹਾਂ ਅਤੇ ਧੀ ਵੀ ਹਾਂ। ਜਿੱਥੇ ਤੁਹਾਨੂੰ ਬੁਲਾਉਣਗੇ ਨਾ, ਅਸੀਂ ਨਾਲ ਜਾਵਾਂਗੇ ਤੁਹਾਡੇ, ਅਸੀਂ ਇਕੱਲੇ ਨਹੀਂ ਜਾਂਦੇ। ਮੈਨੂੰ ਨਾ ਇੱਦਾਂ ਦੇ ਰਿਸ਼ਤੇਦਾਰਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਮੰਮੀ, ਮੈਂ ਕਹਿੰਦਾ ਸੀ ਨਾ ਕਿ ਤੁਹਾਨੂੰ ਨੂੰਹ ਨਹੀਂ, ਤੁਹਾਨੂੰ ਧੀ ਮਿਲੀ ਆ। ਨਾਲੇ ਇੱਕ ਚੰਗਾ ਜੀਵਨਸਾਥੀ ਨਾ ਜ਼ਿੰਦਗੀ ਨੂੰ ਚੰਗਾ ਹੀ ਬਣਾਉਂਦਾ ਵਾ।
ਇਹ ਤਾਂ ਹੈ।
ਜਿੰਨਾ ਮਰਜ਼ੀ ਕੋਈ ਕੋਸ਼ਿਸ਼ ਕਰ ਲੇ ਪਰਿਵਾਰ ਨੂੰ ਤੋੜਨ ਦੀ, ਪਰ ਸਾਡਾ ਪਰਿਵਾਰ ਨਹੀਂ ਟੁੱਟ ਸਕਦਾ।